ਪੁੱਤ ਹੈ, ਪਰ ਸਾਡੇ ਪੰਜਾਬ ਦੇ ਪੁੱਤਾਂ ਨੂੰ ਰੋਕ ਕੇ ਓਏ ਤੂੰ ਦਿੱਲੀ ਦਾ ਪੁੱਤ ਬਣ ਗਿਆ। ਆਜ਼ਾਦ ਬੰਦਿਆਂ ਤੋਂ ਉੱਪਰ ਉੱਠ ਕੇ ਪੰਜਾਬ ਦੇ ਪੁੱਤ ਹੈ।
ਅੱਛਾ ਅੱਛਾ।
ਇਹ ਭਗਵੰਤ ਫੈਸਲਾ ਕਰ ਲੇ ਕਿ ਸਾਡੀਆਂ ਜੇਸੀਬੀਆਂ ਫੜਨੀਆਂ, ਸਾਡੀਆਂ ਟਰਾਲੀਆਂ ਫਰੋਲਣੀਆਂ, ਤਲਾਸ਼ੀਆਂ ਲੈਣੀਆਂ, ਸਾਡੀਆਂ ਗੱਡੀਆਂ ਤਲਾਸ਼ੀਆਂ ਲੈਣੀਆਂ, ਸਾਡੇ ਜਿਹੜੇ ਮੁੰਡੇ ਆਉਂਦੇ ਨੇ ਫੋਟੋਆਂ ਖਿੱਚਣੀਆਂ ਤੇ
ਪੰਜਾਬ ਸਰਕਾਰ, ਮੋਦੀ ਸਰਕਾਰ ਵੀ ਆ। ਜੇ ਅੱਜ ਉਹਦੇ ਨਾਲ ਧੱਕਾ ਹੋ ਗਿਆ, ਮੁੜ ਕੇ ਉਹਦੀ ਜ਼ਮਾਨਤ ਨਹੀਂ ਹੋਣੀ। ਉਹਨੂੰ ਮਸ਼ੀਨ ਲੈ ਕੇ ਨਾਲ ਕਾਫਲਾ ਅੱਗੇ ਵਧੂਗਾ। ਉਹਦੀ ਰੋਟੀ ਖਾਂਦੇ ਹੋ, ਉਹ ਜਿਹੜੀ ਤੁਹਾਡੇ ਥਾਲੀਆਂ 'ਚ ਰੋਟੀ ਆ, ਉਹ ਕਿਹਦੇ ਖੇਤੋਂ ਆਈ ਆ? ਉਹ ਸਾਡੇ ਖੇਤੋਂ ਆਈ ਆ।
ਸਿੱਧੂ, ਅੱਜ ਉਹਦੀ ਬਰਸੀ ਹੈ।
ਪੁਲਿਸ ਜਾਣ ਬੁੱਝ ਕੇ ਸਾਨੂੰ ਪਰੇਸ਼ਾਨ ਕਰ ਰਹੀ ਹੈ। ਅਸੀਂ
ਹੁਣ ਲੜੀਆਂ ਸਵੇਰੇ ਲੈਣੀ ਆ, ਹੁਣ ਸੁਣ ਲਓ, ਲੈਣੀਆਂ ਲੈਣੀਆਂ ਹੁਣ ਤਾਂ ਕਹਿੰਦੇ ਛੱਡ ਦੇਣਾ ਨਾਲ। ਗੱਲ ਸੁਣ ਲਓ ਯਾਰ, ਆਪਣਾ ਲਿਆਣ ਚਲੋ, ਸੁਣ ਤਾਂ ਲਿਆ ਕਰੋ।
ਹੋਰ
ਹੋਰ ਜਮੀ ਧੱਕੇ। ਇਹ ਤਾਂ ਫਿਰ ਉਹੀ ਸਿੱਧਾ ਆਂਦਾ ਭਈ ਆਪਾਂ ਭਗਵੰਤ ਮਾਨ ਰਲਿਆ ਹੋਇਆ ਹੈਗਾ। ਰਲਿਆ ਹੋਇਆ ਨਹੀਂ, ਕੈਪਟਨ ਵੇਲੇ ਕੋਈ ਨਹੀਂ ਸੋਚਿਆ ਸੀ, ਦੇਖ ਲਓ ਉਹਦੀ ਤਾਂ ਲੱਗੇ।
ਲੈ ਕਵਰੇਜ ਨਹੀਂ ਕਰਨ ਦੇ ਰਹੇ।
ਕਵਰੇਜ ਨਹੀਂ ਕਰਦੇ ਨੇ, ਜਿਹੜਾ ਕੋਈ ਵੀਡੀਓ ਬਣਾਉਂਦਾ ਉਹਨੂੰ ਫੜ ਲੈਂਦੇ ਨੇ। ਇਹਦਾ ਧੱਕਾ ਇੱਕ ਉੱਪਰ ਮਹਾ ਧੱਕਾ ਹੋ ਰਿਹਾ।
ਦੇਖੋ, ਇੱਥੇ ਪੋਕਲੈਨ ਆਈ ਆ, ਪਾਤੜਾਂ ਦੇ ਪੋਕਲੈਨ ਘੇਰ ਲਈ। ਇਧਰੋਂ ਕਿਸਾਨ ਜਥੇਬੰਦੀਆਂ ਦਾ ਵੀ ਬਹੁਤ ਵਰਕਰ ਨੇ। ਜਥੇਬੰਦੀਆਂ ਨੇ ਸੰਗਰੂਰ ਕੈਂਚੀਆਂ ਦੇ ਵਿੱਚ ਪੂਰੀ ਰੋਡ ਜਾਮ ਕਰ ਦਿੱਤੀ, ਕਿਉਂਕਿ ਪੁਲਿਸ ਇਹਨਾਂ ਦੀ ਜੇਸੀਬੀ ਆ ਜੋ ਜੇਸੀਬੀ ਨੂੰ ਪੋਕਲੈਨ ਨੂੰ ਪੋਕਲੈਨ ਨੂੰ ਖੋਹ ਕੇ ਲੈ ਗਈ ਤੇ ਹੁਣ ਇਹਨਾਂ ਦੀ ਮੰਗ ਹੈ ਕਿ ਸਾਡੀ ਪੋਕਲੈਨ ਸਾਨੂੰ ਵਾਪਸ ਦਿੱਤੀ ਜਾਵੇ।
ਆਪਣੀ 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 ਕਿਹੜੀ ਜਥੇਬੰਦੀ ਹੈ ਜੀ?
ਅਸੀਂ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਪੰਜਾਬ ਦੇ ਪੁੱਤ ਹੈ।
ਅੱਛਾ ਅੱਛਾ।
ਅਸੀਂ ਸਾਰੇ ਕੋਈ ਜਥੇਬੰਦੀ ਨਹੀਂ
ਸਾਡੀ, ਕੋਈ ਜਥੇਬੰਦੀ ਨਹੀਂ ਸੀ, ਆਜ਼ਾਦ ਆ ਜੀ।
ਜ਼ਿਲ੍ਹਾ ਜੱਕਤਰ ਬੀਕੇ ਦਾ ਸਿੱਧੂਪੁਰ। ਸਾਨੂੰ ਉੱਥੇ ਫੋਨ ਗਿਆ ਮੋਰਚੇ ਦੇ ਵਿੱਚ।
ਹਾਂਜੀ।
ਸਾਡੀ ਮਸ਼ੀਨ ਆ ਰਹੀ ਸੀ, ਇਹਨਾਂ ਨੇ ਰਾਹ ਦੇ ਵਿੱਚ ਰੋਕ ਕੇ ਪੂਰੀ ਪੁਲਿਸ ਨੇ ਵਾਪਸ ਗਏ।
ਹਾਂਜੀ ਹਾਂਜੀ। ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਅਸੀਂ ਮੇਰਾ ਪਿੰਡ ਚੱਠਿਆ ਸੀ, ਮੋਰਚੇ ਤੋਂ ਗਏ ਉਧਰੋਂ ਮਸ਼ੀਨ ਲੈਣ। ਸਾਡੇ ਮਹਿਲਾ ਨੇ ਮੁੰਡੇ ਨੂੰ ਫੋਨ ਕੀਤਾ ਸੀ, ਉਹ ਵਾਪਸ ਲੈ ਕੇ ਆਏ ਨੇ। ਅਸੀਂ ਉਹਨੂੰ ਲੈ ਕੇ ਆਏ ਵਾਪਸ। ਇੱਥੇ ਆ ਕੇ ਸਾਨੂੰ ਰੋਕ ਕੇ ਆਹ ਸੜਕ ਤੇ ਬੈਠੇ ਨੇ ਪ੍ਰਸ਼ਾਸਨ ਨੂੰ ਮਜਬੂਰ ਕੀਤਾ। ਭੈਣਾਂ ਦੀਆਂ ਗਾਲਾਂ ਕੱਢੀਆਂ ਸਾਨੂੰ ਪੁਲਿਸ ਵਾਲਿਆਂ ਨੇ, ਭੈਣਾਂ ਦੀਆਂ ਗਾਲਾਂ ਕੱਢੀਆਂ ਨੇ। ਨੰਬਰ ਦੂਜਾ, ਸਾਡੀ ਮਸ਼ੀਨ ਲੈ ਗਏ ਉਰੋਂ, ਸਾਡਾ ਡਰਾਈਵਰ ਲੈ ਗਏ, ਸਾਡਾ ਟਰੈਕਟਰ ਲੈ ਗਏ। ਸਾਡੀ ਲੜਾਈ ਕੇਂਦਰ ਸਰਕਾਰ ਨਾਲ ਆ।
ਅਸੀਂ ਇੱਕ ਮਿੰਟ ਸਾਰੇ, ਅਸੀਂ ਸਾਰੇ, ਸਾਨੂੰ ਇੱਕ ਗੱਲ ਦੱਸ ਦਿਓ, ਅਸੀਂ ਪੰਜਾਬ ਦੀ ਧਰਤੀ ਤੇ ਹਾਂ। ਰੋਕ ਦੋ, ਰੋਕ ਦੋ ਪੰਜਾਬ ਪੁਲਿਸ, ਪੰਜਾਬ ਪੁਲਿਸ ਜਾਣ ਬੁੱਝ ਕੇ ਸਾਨੂੰ ਪਰੇਸ਼ਾਨ ਕਰ ਰਹੀ ਹੈ। ਅਸੀਂ ਸ਼ਾਂਤਮਈ ਤਰੀਕੇ ਨਾਲ ਖਨੌਰੀ ਬਾਰਡਰ ਵੱਲ ਨੂੰ ਵਧ ਰਹੇ ਹਾਂ, ਜਿੱਥੇ ਸਾਰੇ ਕਿਸਾਨਾਂ ਦਾ ਇਕੱਠ ਹੈ।
ਹਾਂਜੀ ਹਾਂਜੀ।
ਜਗ੍ਹਾ ਜਗ੍ਹਾ ਰੋਕਿਆ ਜਾ ਰਿਹਾ।
ਹਾਂਜੀ।
ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਅਗਰ ਕੋਈ ਅਸੀਂ ਬੰਦੋਬਸਤ ਤੁਹਾਡੇ 'ਚ ਖਲਲ ਪਾਈ ਹੈ, ਅਸੀਂ ਕੋਈ ਗਲਤ ਕੀਤਾ ਹੈ ਤਾਂ ਸਾਨੂੰ ਰੋਕੋ। ਅਸੀਂ ਸ਼ਾਂਤਮਈ ਤਰੀਕੇ ਨਾਲ ਜਾ ਰਹੇ ਹਾਂ। ਪਰ ਇਹ ਦੋਹਰਾ ਚਿਹਰਾ ਜਿਹੜਾ, ਅਗਰ ਤੁਸੀਂ ਖੱਟਰ ਸਰਕਾਰ, ਮੋਦੀ ਸਰਕਾਰ ਦੀ ਪੁਲਿਸ ਬਣ ਕੇ ਸਾਡੇ ਤੇ, ਸਾਡੇ ਪੰਜਾਬੀ ਸਾਡੇ ਤੇ ਜਿਹੜੇ ਮਤਲਬ ਜ਼ੁਲਮ ਢਾ ਰਹੇ ਨੇ, ਜ਼ੁਲਮ ਦੀ ਹੱਦ ਹੋਈ ਪਈ ਆ। ਅਸੀਂ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰਦੇ ਹਾਂ। ਪੰਜਾਬ ਦੀਆਂ ਸੜਕਾਂ, ਪੰਜਾਬ ਦੇ ਨੌਜਵਾਨ, ਪੰਜਾਬ ਦੀ ਪੁਲਿਸ ਸਾਡਾ ਵਿਰੋਧ ਕਰ ਰਹੀ ਹੈ। ਅਸੀਂ ਐਸਪੀ ਸਾਹਿਬ ਤੋਂ ਪੁੱਛਣਾ ਚਾਹੁੰਦੇ ਹਾਂ ਕਿ ਸਾਡਾ ਵਿਰੋਧ ਕਿਉਂ ਕੀਤਾ ਜਾ ਰਿਹਾ?
ਅਧਿਕਾਰੀ ਕੌਣ ਹੈ? ਬਹਿ ਜਾਓ, ਬਹਿ ਜਾਓ, ਬਹਿ ਜਾਓ। ਸਾਡਾ ਉਹ ਯੋਧਾ ਜਿਹੜਾ ਦੁਨੀਆ 'ਚ ਨਹੀਂ ਰਿਹਾ, ਦੀਪ ਸਿੱਧੂ, ਦੀਪ ਸਿੱਧੂ, ਅੱਜ ਉਹਦੀ ਬਖਸ਼ੀ ਹੈ।
ਇੱਕ
ਭਾਈ ਤੇਰੀ ਸੋਚ ਤੇ
ਇੱਕ ਇੱਕ ਨਾਰਾ ਇੱਕ ਨਾਰਾ ਮੈਂ ਇੱਕ ਜੈਕਾਰੇ ਦੀ ਗੱਲ ਕਰੂੰਗਾ ਜੋ ਸਾਨੂੰ ਦੀਪ ਸਿੱਧੂ ਦੀ ਸੋਚ ਨੂੰ ਸਮਰਪਿਤ ਹੋ ਕੇ ਅੱਜ ਦੀ ਵਰਸੀ ਦੇ ਉੱਤੇ ਜੈਕਾਰਾ ਛੱਡਣਾ ਚਾਹੀਦਾ ਹੈ। ਬੁਲੰਦ ਆਵਾਜ਼ ਦੇ ਵਿੱਚ ਜਵਾਬ ਦਿਓ, ਬੋਲੇ ਸੋ ਨਿਹਾਲ। ਤੁਹਾਡੇ ਯਾਦ ਹੋਣਾ ਛੱਬੀ ਜਨਵਰੀ ਤੋਂ ਬਾਅਦ ਸਾਨੂੰ ਗਦਾਰ ਦਾ ਖਿਤਾਬ ਦੇ ਦਿੱਤਾ ਗਿਆ ਸੀ ਦਿੱਲੀ, ਪਰ ਮੈਂ ਕਿਸੇ ਕੋਲੇ ਕੋਈ ਗਿਲਾ ਨਹੀਂ ਕੀਤਾ। ਮੇਰਾ ਅੱਜ ਵੀ ਕਿਸੇ ਨਾਲ ਕੋਈ ਗਿਲਾ ਨਹੀਂ, ਕੋਈ ਗੱਲ ਨਹੀਂ, ਬਹੁਤ ਗੱਲਾਂ ਹੁੰਦੀਆਂ ਨੇ, ਪਰ ਮੇਰੀ ਕੋਈ ਸੋਚ ਰਹੀ ਹੈ ਬਾਈ, ਇੱਕ ਮਿੰਟ, ਮੇਰੀ ਕੋਈ ਮੇਰੀ ਕੋਈ ਸੋਚ ਸੀ ਕਿ ਮੈਂ ਕਿਹਾ ਜੇ ਪੰਜਾਬ ਹਾਰ ਗਿਆ ਨਾ ਦਿੱਲੀ ਉਦੋਂ, ਤਾਂ ਪੰਜਾਬ ਦੇ ਲੋਕਾਂ ਦਾ ਮਨੋਬਲ ਟੁੱਟ ਜਾਣਾ, ਮੁੜ ਕੇ ਲੋਕਾਂ ਨੇ ਉੱਠ ਕੇ ਲੜਨਾ ਨਹੀਂ, ਖੜਨਾ ਨਹੀਂ, ਤੇ ਇਹ ਹਮਲੇ ਸਾਡੇ ਤੇ ਤੇਜ਼ ਹੋ ਜਾਣੇ ਆ। ਅੱਜ ਵੀ ਮੈਂ ਇਹੀ ਕਹਿਣਾ, ਅੱਜ ਆਪਾਂ ਬਿਲਕੁਲ ਮੋਰਚਾ ਜਿੱਤੀ ਬੈਠੇ ਆ। ਨੌਜਵਾਨੋ ਖਾਸ ਖਿਆਲ ਰੱਖਿਓ, ਇੱਕ ਵੀ ਗਲਤੀ ਨਾਲ ਆਪਣਾ ਮੋਰਚੇ ਦਾ ਨੁਕਸਾਨ ਹੋ ਗਿਆ ਤਾਂ ਬਹੁਤ ਵੱਡਾ ਨੁਕਸਾਨ ਆ ਪੰਜਾਬ ਦਾ। ਲੋਕਾਂ ਦੀ ਨਿਰਾਸ਼ਤਾ ਵੀ ਜਾਣੀ ਹੈ ਤੇ ਮਨੋਬਲ ਵੀ ਟੁੱਟ ਜਾਣਾ। ਸੋ ਇਸ ਕਰਕੇ ਮੇਰਾ ਵੀਰ ਹਰ ਕਦਮ ਆ ਜਿਹੜਾ ਸੰਭਲ ਸੰਭਲ ਕੇ ਰੱਖਣਾ ਪੈਣਾ। ਸੋ ਹੁਣ ਅਸੀਂ ਬਾਈ ਮੀਟਿੰਗ ਕਰਦੇ ਆ ਤੇ ਸੁਰਜੀਤ ਫੂਲ ਜੀ ਆਏ ਹੋਏ ਨੇ, ਹੋਰ ਆਗੂ ਖੜੇ ਨੇ। ਜਿਹੜਾ ਵੀ ਫੈਸਲਾ ਹੋਏ ਇਹ ਭਗਵੰਤ ਫੈਸਲਾ ਕਰ ਲੈ, ਇਹ ਭਗਵੰਤ ਫੈਸਲਾ ਕਰ ਲੈ, ਕੋਈ ਗੱਲ ਨਹੀਂ। ਜਿੱਥੇ ਦਿੱਲੀ ਵਾਲੀਆਂ ਫੌਜਾਂ ਖੜੀਆਂ ਉੱਥੇ ਭਗਵੰਤ ਵਾਲੀਆਂ ਵੀ ਹੋਣਗੀਆਂ, ਕੋਈ ਗੱਲ ਨਹੀਂ। ਇਹ ਭਗਵੰਤ ਫੈਸਲਾ ਕਰ ਲੈ।
ਨਿਸ਼ਾਨ ਰਹਿਣਾ।
ਹੁਣ ਇਹ ਭਗਵੰਤ ਫੈਸਲਾ ਕਰ ਲੇ ਕਿ ਸਾਡੀਆਂ ਜੇਸੀਬੀਆਂ ਫੜਦੀਆਂ, ਸਾਡੀਆਂ ਟਰਾਲੀਆਂ ਫਰੋਲਣੀਆਂ, ਤਲਾਸ਼ੀਆਂ ਲੈਣੀਆਂ, ਸਾਡੀਆਂ ਗੱਡੀਆਂ ਤਲਾਸ਼ੀਆਂ ਲੈਣੀਆਂ, ਸਾਡੇ ਜਿਹੜੇ ਮੁੰਡੇ ਆਉਂਦੇ ਨੇ ਫੋਟੋਆਂ ਖਿੱਚਣੀਆਂ ਤੇ ਪੰਜਾਬ ਦੇ ਨਾਲ ਖੜਨਾ। ਇਹ ਹੁਣ ਭਗਵੰਤ ਫੈਸਲਾ ਕਰ ਲੈ। ਜੋ ਆ ਕਰਤੂਤ ਇੱਥੇ ਅੱਜ ਕੀਤੀ ਹੈ ਪੰਜਾਬ ਪੁਲਿਸ ਨੇ ਫੜਿਆ ਸਾਡਾ ਹੈਡਰ। ਮੈਂ ਰਾਤ ਹੀ ਬੋਲਿਆ ਸੀਗਾ ਇਹ ਗੱਲ, ਮੈਂ ਕਿਹਾ ਸਾਨੂੰ ਹੈਡਰਾਂ ਦੀ ਲੋੜ ਆ ਭਾਈ, ਮਸ਼ੀਨਾਂ ਦੀ ਲੋੜ ਆ ਜੇਸੀਬੀਆਂ ਦੀ। ਅੱਜ ਨੌਜਵਾਨ ਉਪਰਾਲਾ ਕਰਕੇ ਲਿਆਏ, ਅੱਜ ਉਹ ਫੜ ਲਏ। ਇਹ ਤੋਂ ਪਹਿਲਾਂ ਵੀ ਤਿੰਨ ਮਸ਼ੀਨਾਂ ਜੇਸੀਬੀ ਇੱਥੇ ਪੰਜਾਬ ਪੁਲਿਸ ਨੇ ਫੜੀਆਂ ਨੇ। ਕਿ ਜੋ ਮਰਜ਼ੀ ਇਹ ਕਹੀ ਜਾਣ, ਪਰ ਸਿੱਧੇ ਰੂਪ ਦੇ ਵਿੱਚ ਇਹ ਮੋਦੀ ਨਾਲ ਅਮਿਤ ਸ਼ਾਹ ਨਾਲ ਮਿਲੇ ਹੋਏ ਨੇ। ਉੱਤੋਂ ਗੱਲ ਹੋਰ ਹੈ, ਵਿੱਚੋਂ ਇਹ ਕਹਾਣੀ ਵੀ ਇਹ ਅੱਗੇ ਵਧਣ ਨਹੀਂ ਦੇਣੇ, ਇਹਨੂੰ ਰੋਕ ਕੇ ਰੱਖੋ। ਇੱਥੇ ਵੀ ਪੂਰਾ ਜ਼ੋਰ ਲੱਗਿਆ ਹੋਇਆ। ਸੋ ਇਸ ਕਰਕੇ ਬਾਈ ਮੈਂ ਆਗੂ ਨਾਲ ਗੱਲ ਕਰਦਾ, ਜੋ ਫੈਸਲਾ ਹੋਊਗਾ ਉਹ ਤੁਹਾਡੇ ਅੱਗੇ ਆਪਾਂ ਸਾਹਮਣੇ ਰੱਖਾਂਗੇ ਵੀ ਜੋ ਰਾਏ ਬਣਦੀ ਆ ਵੀ ਕੀ ਕਰਨਾ। ਪਰ ਮੈਂ ਬੇਨਤੀ ਫੇਰ ਕਰਦਾ, ਉਧਰੋਂ ਮੀਟਿੰਗ ਚੱਲੀ ਜਾਂਦੀ ਹੈ, ਉਧਰੋਂ ਮੀਟਿੰਗ ਚੱਲਦੀ ਹੈ, ਮੀਟਿੰਗ ਦੇ ਵਿੱਚ ਭਗਵੰਤ ਮਾਨ ਖੁਦ ਬੈਠਾ, ਕੇਂਦਰ ਦੇ ਕੋਈ ਮੰਤਰੀ ਆਏ ਹੋਏ ਨੇ, ਸਾਡੇ ਆਗੂ ਗਏ ਹੋਏ ਨੇ, ਇਧਰੋਂ ਕਹਿੰਦੇ ਹੈਡਰੇ ਫੜ ਲਓ, ਮਸ਼ੀਨਾਂ ਫੜ ਲਓ, ਟਰਾਲੀਆਂ ਫੜ ਲਓ। ਸੋ ਇਸ ਕਰਕੇ ਬਾਈ ਅਗਲੀ ਕਾਰਵਾਈ ਜਿਹੜੀ ਸਟੇਜ ਤੋਂ ਚੱਲੂਗੀ।
ਜਿਵੇਂ ਬਾਈ ਲੱਖਾਂ
ਸਰਕਾਰ।
ਪੰਜਾਬ ਸਰਕਾਰ, ਮੋਦੀ ਸਰਕਾਰ, ਪੰਜਾਬ ਸਰਕਾਰ। ਸੋ ਭਰਾਵੋ, ਜਿੰਨੇ ਅਸੀਂ ਪੰਜਾਬ ਨੂੰ ਪਿਆਰ ਕਰਦੇ ਆਂ, ਹਰ ਬੰਦਾ, ਹਰ ਨੌਜਵਾਨ, ਹਰ ਬਜ਼ੁਰਗ ਪੰਜਾਬ ਨੂੰ ਪਿਆਰ ਕਰਦਾ, ਤਾਂ ਦਿੱਲੀ ਦੀ ਹਿੱਕ ਤੇ ਬੈਠਣ ਚੱਲੇ ਆਂ। ਹਾਂਜੀ ਭਾਜੀ, ਠੀਕ ਹੈ। ਪਰ ਆਪਾਂ ਸਾਰੇ ਸ਼ਾਂਤਮਈ ਤਰੀਕੇ ਨਾਲ ਜਾ ਰਹੇ ਆਂ। ਜਾਣ ਬੁੱਝ ਕੇ ਪੰਜਾਬ ਸਰਕਾਰ ਓਏ ਮੋਦੀ ਮੂਹਰੇ ਕੋਡੀ ਹੋ ਗਈ, ਕੋਡੀ। ਓਏ ਤੇਰਾ ਦੋਗਲਾ ਚਿਹਰਾ, ਜਾਂ ਤਾਂ ਬਣ ਜਾ ਮੋਦੀ ਦਾ, ਓਏ ਜਾਂ ਬਣ ਜਾ ਪੰਜਾਬ ਦੇ ਕਿਸਾਨਾਂ ਦਾ। ਲੋਕ ਕਹਿੰਦੇ ਸੀ ਆਮ ਘਰ ਦਾ ਪੁੱਤ ਹੈ, ਲੋਕ ਕਹਿੰਦੇ ਸੀ ਪੰਜਾਬ ਦਾ ਪੁੱਤ ਹੈ, ਪਰ ਸਾਡੇ ਪੰਜਾਬ ਦੇ ਪੁੱਤਾਂ ਨੂੰ ਰੋਕ ਕੇ ਓਏ ਤੂੰ ਦਿੱਲੀ ਦਾ ਪੁੱਤ ਬਣ ਗਿਆ। ਸਾਨੂੰ ਕਿਉਂ ਰੋਕਿਆ? ਸਾਡੀਆਂ ਮਸ਼ੀਨਾਂ, ਡੀਐਸਪੀ, ਸਾਰਾ ਜਿੰਨਾ ਕਾਫਲਾ ਲੋਕਲ ਆ, ਭਾਵੇਂ ਕਿਤੋਂ ਵੀ ਆਏ ਆ, ਨਾਂ ਨਹੀਂ ਲੈਣਾ ਕਿਸੇ ਦਾ, ਸਾਰੇ ਬੰਦੇ ਸ਼ਾਂਤਮਈ ਤਰੀਕੇ ਨਾਲ ਆ ਰਹੇ ਆ। ਪਹਿਲਾਂ ਪਿੱਛੇ ਦੜਬੇ ਰੋਕਿਆ, ਉੱਥੇ ਅਸੀਂ ਧੱਪ ਤੋੜ ਕਰਕੇ ਆਏ ਆ। ਇਹਨਾਂ ਨੂੰ ਕਿਹਾ ਕਿ ਸਾਡੇ ਡਾਂਗਾਂ ਮਾਰੋ, ਸਾਡੇ ਮਾਰੋ ਗੋਲੀਆਂ, ਜੇਸੀਬੀ ਮਸ਼ੀਨ ਵੀ ਜਾਊ, ਨੌਜਵਾਨ ਵੀ ਜਾਣਗੇ। ਪਰ ਇੱਥੇ ਆ ਕੇ ਉਹ ਜ਼ੁਲਮ ਦੀ ਹੱਦ ਹੋ ਗਈ। ਜ਼ੁਲਮ ਹਕੂਮਤ, ਕੁੱਤੀ ਸਰਕਾਰ ਆ। ਇਹਨੇ ਪੰਜਾਬ ਦਾ ਨੌਜਵਾਨ ਹਲੇ ਤਾਂ ਦਿੱਲੀ ਜਾਣਾ ਸੀ, ਇਹਨਾਂ ਨੇ ਪੰਜਾਬ ਦੀ ਸਰਹੱਦ ਤੇ ਰੋਕਿਆ, ਪੰਜਾਬ 'ਚ ਰੋਕਿਆ, ਪਾਤੜਾਂ ਰੋਕਿਆ। ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ, ਇੱਥੇ ਐਸਪੀ ਸਾਹਿਬ ਸੁਣਦਾ, ਡੀਐਸਪੀ ਸਾਹਿਬ ਸੁਣਦਾ, ਤੁਸੀਂ ਵੀ ਪੰਜਾਬ ਦੀ ਰੋਟੀ ਖਾਂਦੇ ਹੋ। ਉਹ ਜਿਹੜੀ ਤੁਹਾਡੇ ਥਾਲੀਆਂ 'ਚ ਰੋਟੀ ਆ, ਉਹ ਕਿਹਦੇ ਖੇਤੋਂ ਆਈ ਆ? ਉਹ ਸਾਡੇ ਖੇਤੋਂ ਆਈ ਆ, ਸਾਡੇ ਖੇਤਾਂ 'ਚੋਂ। ਤੁਸੀਂ ਭੁੱਲ ਜਾਂਦੇ ਹੋ। ਆ ਦੇਖ ਲਓ, ਕੇਸਰੀ ਨਿਸ਼ਾਨ ਝੂਲ ਰਿਹਾ। ਇਹ ਕੇਸਰੀ ਨਿਸ਼ਾਨ ਅਸੀਂ ਅੱਗੇ ਵੀ ਦਿੱਲੀ ਜਿੱਤੀ ਆ, ਸਾਡੇ ਬਜ਼ੁਰਗਾਂ ਨੇ, ਹੁਣ ਵੀ ਜਿੱਤਾਂਗੇ। ਜਿੰਨੀਆਂ ਮਰਜ਼ੀ ਰੋਕਾਂ ਲਾ ਲਓ, ਕਿੰਨੇ ਘੰਟੇ ਬਿਠਾ ਲੋਗੇ? ਪੰਜ ਘੰਟੇ, ਦੋ ਦਿਨ, ਦਸ ਦਿਨ, ਉਹ ਸਾਲ ਤਾਂ ਨਹੀਂ ਬਿਠਾ ਸਕਦੇ ਇੱਥੇ। ਜੇ ਆਹ ਆਹ ਰੋਡ ਜਾਮ ਕਰਤਾ ਤਾਂ ਜਾ ਕੇ ਬਾਈਪਾਸ ਵੀ ਰੋਡ ਜਾਮ ਕਰਾਂਗੇ।
ਸੋ ਭਰਾਵੋ, ਆਪਾਂ ਇੱਥੇ ਸ਼ਾਂਤਮਈ ਤਰੀਕੇ ਨਾਲ ਬੈਠੇ ਹਾਂ। ਜਿੰਨਾ ਚਿਰ ਆਪਣੀ ਪੋਕਲੈਨ ਮਸ਼ੀਨ, ਚਾਈਨਾ ਵਾਲੀ ਮਸ਼ੀਨ ਆਉਂਦੀ ਨਹੀਂ, ਉਹ ਕਿਸੇ ਗਰੀਬ ਬੰਦੇ ਦੀ ਆ। ਜੇ ਅੱਜ ਉਹਦੇ ਨਾਲ ਧੱਕਾ ਹੋ ਗਿਆ, ਮੁੜ ਕੇ ਉਹਦੀ ਜ਼ਮਾਨਤ ਨਹੀਂ ਹੋਣੀ। ਉਹਨੂੰ ਮਸ਼ੀਨ ਲੈ ਕੇ ਨਾਲ ਕਾਫਲਾ ਅੱਗੇ ਵਧੂਗਾ, ਬੈਰੀਕੇਡ ਤੋੜਾਂਗੇ, ਦਿੱਲੀ ਜਾਵਾਂਗੇ। ਪੰਜਾਬ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਧੰਨਵਾਦ। ਮੈਂ ਬਾਈ ਨੂੰ ਬੇਨਤੀ ਕਰਦਾ, ਆਪਣੇ ਜ਼ਿੰਮੇਦਾਰ ਬੜੇ ਤੁਰੇ ਫਿਰਦੇ ਆ, ਥੋੜਾ ਜਿਹਾ ਸ਼ਾਂਤਮਈ ਤਰੀਕੇ ਨਾਲ ਪੰਜ ਡਾਂਗਾਂ ਮਾਰਨਗੇ ਤਾਂ ਵੀਰੇ ਦੋ ਹੋਰ ਮਾਰਦੇ, ਪਰ ਦਿੱਲੀ ਜਿੱਤ ਕੇ ਮੁੜਾਂਗੇ। ਬੁਖਲਾਹਟ ਚ ਆ ਕੇ ਧਰਨਾ ਖਰਾਬ ਨਹੀਂ ਕਰਨਾ।
ਹੁਣ ਲੈਣੀ ਆ, ਸਵੇਰੇ ਲੈਣੀ ਆ? ਹੁਣ ਸੁਣ ਲਓ ਉਹ ਬਾਈ, ਫਿਰ ਹੁਣ ਕਹਾਣੀ ਗੱਲ ਸੁਣ ਲਓ। ਜੇ ਤਾਂ ਪੋਪ ਲੈਣੀਆਂ ਲੈਣੀਆਂ ਹੁਣ, ਤਾਂ ਕਹਿੰਦੇ ਛੱਡ ਦੇਣਾ ਨਾਲ। ਨਹੀਂ, ਗੱਲ ਸੁਣ ਲਓ ਯਾਰ, ਆਪਣਾ ਲਿਆ ਚਲੋ, ਸੁਣ ਤਾਂ ਲਿਆ ਕਰੋ। ਠੀਕ ਆ, ਠੀਕ ਆ। ਬਾਈ ਕਹਿੰਦੇ ਨਿਆਲ ਛੱਡਾਂਗੇ, ਉਰੇ ਨਹੀਂ ਛੱਡਦੇ। ਉਹ ਸੁਣ ਤਾਂ ਲੈ ਯਾਰ, ਛੱਡਣਗੇ। ਕਹਾਣੀ ਗੱਲ ਪਹਿਲੇ ਬੋਲ ਲੈਂਦੇ ਹੋ। ਜੇ ਕਹੀ ਜੇ ਉਰੇ, ਫਿਰ ਬਾਈ ਜਾਊਗੀ ਸਵੇਰੇ, ਰਾਤ ਨੂੰ ਬੈਠਣ ਲਈ ਤਿਆਰ ਹੋ? ਓਕੇ। ਹੁਣ ਹੱਥ ਵੀ ਮਾਰਨ ਲੱਗੇ, ਭੱਜਣ ਲੱਗੇ ਛੱਜਰ ਚੰਗੇ ਨੂੰ।
ਯਾਰ ਨਹੀਂ, ਯਾਰ ਨਹੀਂ, ਹੁਣੇ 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 ਯਾਰ।
ਫਿਰ ਖੜਾ ਹੋ ਗਏ। ਬਾਈ ਜੀ, ਗੱਲ ਇਹ ਆ ਵੀ ਉਰੇ ਲੈਣ ਵਾਸਤੇ ਖੜੇ ਹੋ, ਹੱਥ ਸਾਰੇ ਦੇ ਉੱਠੇ ਨਹੀਂ ਹਜੇ।
ਲੱਖ ਧੜ ਦੇ ਨਾਲ।
ਬਾਈ ਜੀ, ਗੱਲ ਇਹ ਹੋਈ ਆ, ਪ੍ਰਸ਼ਾਸਨ ਨੂੰ ਬਾਰ-ਬਾਰ ਇਹੀ ਗੱਲ ਕਹੀ ਜਾ ਰਹੀ ਵੀ ਮਸ਼ੀਨ ਸਾਨੂੰ ਇੱਥੇ ਚਾਹੀਦੀ ਆ, ਕਿਉਂਕਿ ਯਾਰ ਆਪਾਂ ਚਾਰ ਕਿੱਧਰ ਪਾ ਕੇ, ਚਾਰ ਕਿੱਧਰ ਪਾ ਕੇ, ਤਰਪਾਲ ਵਿਛਾਤੀ, ਪ੍ਰਸ਼ਾਦਾ ਪਾਣੀ ਆ ਗਿਆ।
ਹੁਣੇ ਹੁਣੇ। ਆ ਗਏ।
ਜਿਹੜੀਆਂ ਟਰਾਲੀਆਂ ਪਿੰਡਾਂ ਤੋਂ ਆਈਆਂ, ਉਹ ਬਾਈ ਇੱਥੇ ਖੜਾ ਲਓ ਹੁਣ, ਵਾਪਸ ਨਹੀਂ ਕਿਸੇ ਨੇ ਜਾਣਾ, ਕਿਉਂਕਿ ਗੱਲ ਤਾਂ ਇੱਕੋ ਹੀ ਆ, ਜਾਂ ਤਾਂ ਫਿਰ ਉਧਰ ਜਾਂ ਉਧਰ। ਆਪਾਂ ਕਹਿੰਦੇ ਰਜਾਈ 'ਚ ਵੀ ਜਾ ਕੇ ਸੌਣਾ ਤੇ ਪੋਪਲੇਟ ਵੀ ਹੋਣੀ ਚਾਹੀਦੀ ਬਾਈ। ਦੋ ਗੱਲ ਕੰਮ ਨਹੀਂ ਉਹਨਾਂ ਨਾਲ, ਚੋਪੜੀ ਨਾਲ ਦੋ ਕਿੱਥੇ ਮਿਲੂਗੀ?
ਜਾਂ ਪੋਕਲੇਨ ਜਿੱਤਾਂਗੇ ਜਾਂ ਮਰ ਕੇ ਜਾਵਾਂਗੇ।